ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਬਹੁਤ ਜ਼ਿਆਦਾ ਇੰਪੋਰਟੈਂਟ ਕਿਹੜੀ ਵਿਜ਼ਟਰ ਵੀਜ਼ਾ ਦੀ, ਕਿਉਂਕਿ ਨਾਰਮਲੀ ਆਪਾਂ ਗੱਲ ਕਰਦੇ study visa, ਪਰ ਅੱਜ ਗੱਲ ਕਰਨੀ ਆਪਾਂ ਆਪਣੇ ਸਾਰੇ ਭੈਣ ਭਰਾਵਾਂ ਦੀ ਜਿਹੜੇ ਪੇਰੈਂਟਸ ਸਾਡੇ ਨਾਲ ਇਸ YouTube ਦੇ ਮੰਚ ਤੇ ਜੁੜਦੇ ਸੀ, ਜਿਨ੍ਹਾਂ ਨੇ ਆਪਣੇ ਬੱਚੇ ਵੀ ਸਾਡੇ ਥਰੂ ਭੇਜੇ ਆ ਜਾਂ ਬਾਹਰੋਂ ਵੀ ਭੇਜੇ, ਬਟ ਯੈਸ ਸਾਡੇ ਨਾਲ ਜੁੜਦੇ ਰਹੇ, ਮੋਟੀਵੇਟ ਰਹੇ, ਬਟ ਉਹਨਾਂ ਨੂੰ ਹੈਗਾ ਕਿ ਉਹ ਵੀ ਹੁਣ ਬਾਹਰ ਜਾਣਾ ਚਾਹੁੰਦੇ ਆ ਜਾਂ ਉਹਨਾਂ ਨੇ ਅਪਲਾਈ ਕਰ ਚੁੱਕੇ ਆ, ਰਿਫਿਊਜ਼ ਨਾਲ ਲੈ ਚੁੱਕੇ ਆ। ਤੇ ਬੇਟਾ ਅੱਜ ਮੈਂ ਵੀ ਕਹੂੰਗਾ ਕਿ ਇਹ ਉਹ ਸਮਾਂ ਚੱਲਣ ਦਿਆ, ਕਿਉਂਕਿ ਜਿਹੜਾ ਮੈਂ ਹਮੇਸ਼ਾ ਵਿਜ਼ਟਰ ਵੀਜ਼ਾ ਤੋਂ ਮੇਰੇ ਹੀ ਪਰਸਨਲ ਪੁਰਾਣੀਆਂ ਵੀਡੀਓ ਸਾਰੀਆਂ ਕੱਢ ਲਓ, ਮੇਰੇ ਕੋਲ ਗਾਹਕ ਵੀ ਆਉਂਦੇ ਆ ਨਾ, ਤੇ ਮੈਂ ਵੀ ਇਹੀ ਕਸਟਮਰ ਨੂੰ ਕਹਿੰਦਾ ਕਿ ਲੋਟਰੀ ਆ, ਪਾਉਣੀ ਪਾ ਲਾ, ਨਿਕਲ ਗਈ ਠੀਕ ਆ, ਨਹੀਂ ਤਾਂ ਕੁਛ ਨਹੀਂ। ਮੈਂ ਹਰ ਬੱਚੇ ਨੂੰ ਇਹੀ ਜਿਹੜਾ ਵੀ ਕਲਾਇੰਟ ਆਉਂਦੇ ਉਹਨਾਂ ਨੂੰ ਕਹਿੰਦਾ ਹੁੰਦਾ, ਜਿਹੜੀ ਸਾਹਮਣੇ ਵਾਲੀ ਮੈਡਮ ਨੂੰ ਸਿੱਧਾ ਪੁੱਛ ਲਓ ਜੀ ਤੁਹਾਨੂੰ ਗਾਰੰਟੀ ਦਿੰਦੀ ਆ ਕਿ ਉਹ ਆਪ ਕਿਉਂ ਨਹੀਂ ਜਾਂਦੀ, ਇੰਡੀਆ ਨਾਲੋਂ ਤਾਂ ਵਧੀਆ ਉਹਨੂੰ ਸੈਲਰੀ ਮਿਲੇਗੀ ਨਾ ਜੇ ਕੈਨੇਡਾ ਉੱਥੇ ਚਲੇ ਜਾਂਦੀ, ਤੇ ਆਪ ਇੱਥੇ ਕਹਿੰਦੇ ਜੀ ਮੈਂ ਸਾਨੂੰ ਹਜ਼ਾਰਾਂ ਵੀਜ਼ੇ ਲਵਾਤੇ, ਮੈਂ ਆਹ ਲਵਾਤੇ, ਆਪ ਭਾਵੇਂ ਕਿਤੇ ਗਈ ਨਾ ਹੋਵੇ ਤੇ ਤੁਹਾਨੂੰ ਬਾਹਰ ਭੇਜਣ ਦੀ ਗਾਰੰਟੀਆਂ ਹੁੰਦੀਆਂ। ਸੋ ਵਿਜ਼ਟਰ ਵੀਜ਼ਾ ਸੱਚਾਈ ਆ ਕਿ ਯੈਸ ਕਿਸਮਤ ਅਜਮਾਊ ਵੀਜ਼ਾ ਜੋ ਮੇਰਾ ਇਹ ਮੈਂ ਕਹਿੰਦਾ ਕਿ ਤੇ ਅਜਮਾਉਣੀ ਚਾਹੀਦੀ, ਤੇ ਇਹ ਉਹ ਸਮਾਂ ਵਾ ਜਿੱਥੇ ਕਿ ਮੈਂ ਵੀ ਬੜਾ ਹੈਰਾਨ ਆ ਆ ਮੇਰੀ ਵੀ ਡਾਇਰੀ 'ਚ ਜਦੋਂ ਮੈਨੂੰ ਨੋਟ ਆਉਂਦੇ ਆ, ਤੁਸੀਂ ਵੀ ਅੱਜ ਮੈਂ ਟੀਮ ਨੂੰ ਕਹੂੰਗਾ ਜੇ ਨਾਲ ਦੀ ਨਾਲ ਰੀਸੈਂਟ ਜਿਹੜੇ ਬੱਚਿਆਂ ਦੀਆਂ ਕਲਾਇੰਟਸ ਦੀਆਂ ਪੀਪੀਆਰ ਆਈਆਂ, ਬੱਚਿਆਂ ਦੇ ਪੇਰੈਂਟਸ ਦੀਆਂ, ਤੇ ਯੰਗ ਏਜ 'ਚ ਵੀ, ਮਤਲਬ ਕਿ ਜਿਹੜੇ ਅਠਾਰਾਂ ਉੱਨੀ ਸਾਲ ਘੱਟ ਏਜ ਵੀ ਆ, ਰਿਫਿਊਜ਼ਲਾਂ ਵੀ ਲੈ ਚੁੱਕੇ ਆ ਦੋ ਦੋ ਤਿੰਨ ਤਿੰਨ ਸਾਲ ਬਾਅਦ, ਉਹਨਾਂ ਦੀਆਂ ਜਿਹੜੀਆਂ ਕਿ ਰੋਜ਼ ਵੀਜ਼ੇ ਸਾਰੇ ਕਿੰਨੇ ਦਿਨ ਦੇ ਵਿੱਚ, ਦਸ ਦਿਨ ਪੰਦਰਾਂ ਦਿਨ ਦੇ ਵਿੱਚ ਸੀ। ਅੱਜ ਮੇਰਾ ਇੱਕ ਸੱਦਾ ਵਾ ਹਰ ਉਹ ਆਪਣੇ ਭੈਣ ਭਰਾ ਨੂੰ ਜਿਹਨਾਂ ਦੀਆਂ ਪਿੱਛੇ ਭਾਵੇਂ ਰਿਫਿਊਜ਼ਲਸ ਲੱਗੀਆਂ, ਸਪੈਸ਼ਲੀ ਜੇ ਤੁਹਾਡੇ ਬੱਚੇ ਉੱਥੇ ਆ ਨਾ, ਵੀਜ਼ਾ ਸਕਸੈਸ ਰੇਟ ਬਹੁਤ ਹਾਈ ਜਿਹੜਾ ਕਿ ਹੈਗਾ, ਜਾਂ ਤੁਹਾਡੇ ਭੈਣ ਭਰਾ ਉੱਥੇ ਆ, ਜੇ ਤੁਹਾਡੇ ਕੋਲ ਸਪਾਂਸਰ ਜੈਨੂਅਨ ਹੈਗੀ ਆ, ਸਪਾਂਸਰ ਹੈਗੀ ਆ, ਤੇ ਜਰੂਰ ਅਪਲਾਈ ਕਰੋ। ਇਸ ਵੇਲੇ ਮੈਂ ਤਾਂ ਕਹੂੰਗਾ ਕੈਨੇਡਾ ਨੇ ਵਿਜ਼ਟਰ ਵੀਜ਼ਾ ਦਾ ਵੀ ਸਕਸੈਸ ਰੇਟ ਬੜਾ ਉੱਚਾ ਚੱਕਤਾ, ਜੇ ਕਹਿ ਦਵਾਂ ਕਿ ਲਗਭਗ ਆਲਮੋਸਟ ਡਬਲ ਕਰ ਲਿਆ। ਸੋ ਦਸ ਤੋਂ ਜੇ ਅੱਗੇ ਦੋ ਤਿੰਨ ਵੀਜ਼ੇ ਆਉਂਦੇ ਸੀ ਨਾ, ਸੱਚਾਈ ਆ, ਸੋ ਇਸ ਚੀਜ਼ ਨੂੰ ਮਾਈਂਡ ਨਾ ਕਰ ਜੋ ਇਕੱਲੇ ਮੇਰੇ ਨਹੀਂ, ਪਰ ਮੈਂ ਤੁਹਾਨੂੰ ਇਸ ਮੰਚ ਤੇ ਕਹਿ ਰਿਹਾ, ਪਹਿਲੋਂ ਦੀ ਗੱਲ ਕਰਦਾ, ਵਿਜ਼ਟਰ ਵੀਜ਼ਾ ਇੰਨੇ ਕੀ ਆਉਂਦੇ ਹੁੰਦੇ ਆ, ਪਰ ਹੁਣ ਆਲਮੋਸਟ ਡਬਲ ਨਾਲੋਂ ਵੀ ਜ਼ਿਆਦਾ ਜਿਹੜਾ ਕਿ ਆ ਜਿਹੜਾ ਸਕਸੈਸ ਰੇਟ ਜ਼ਿਆਦਾ ਆ। ਜੇ ਮੈਂ ਆਪਣੀ ਗੱਲ ਕਰਾਂ, ਸੱਤਰ ਅੱਸੀ ਪਰਸੈਂਟ ਟੱਚ ਕਰ ਗਿਆ ਸਕਸੈਸ ਰੇਟ, ਜਿਹੜਾ ਕਿ ਮੇਰੇ ਲਈ ਵੀ ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਵਿਜ਼ਟਰ ਵੀਜ਼ਾ ਤੁਹਾਨੂੰ ਵੀ ਪਤਾ ਹਰ ਬੰਦਾ ਐਲੀਜੀਬਲ ਆ। ਕੌਣ ਐਲੀਜੀਬਲ ਆ? ਸਿਰਫ ਇੱਕ ਪਾਸਪੋਰਟ ਚਾਹੀਦਾ, ਜੇ ਤੁਹਾਡੇ ਕੋਲ ਪਾਸਪੋਰਟ ਆ ਤੁਸੀਂ ਐਲੀਜੀਬਲ ਆ। ਸੋ ਕਿੰਨੀਆਂ ਵੱਖ-ਵੱਖ ਕੈਟਾਗਰੀਜ਼ ਹੈਗੀਆਂ, ਤੁਸੀਂ ਪੜ੍ਹੇ ਆ, ਨਹੀਂ ਪੜ੍ਹੇ ਆ, ਕੋਈ ਕੰਮ ਕਰਦੇ ਨਹੀਂ ਕਰਦੇ ਆ। ਸੋ ਇਸ ਵੇਲੇ ਬਹੁਤ ਜ਼ਿਆਦਾ ਵੀਜ਼ਾ ਸਕਸੈਸ ਰੇਟ ਵਧੀਆ, ਸੋ ਜ਼ਰੂਰ ਤੁਹਾਨੂੰ ਅਪਲਾਈ ਕਰਨਾ ਚਾਹੀਦਾ। ਸੋ ਇੱਕ ਹੋਰ ਅਪਰਚੂਨਿਟੀ ਆ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਤੇ ਕਾਲ ਕਰੋ। ਅਸੀਂ ਕੋਈ ਵੀ ਪੈਸਾ ਪਹਿਲੋਂ ਨਹੀਂ ਲੈ ਰਹੇ, ਲੈਣਾ ਪੈਸਾ ਬੇਟਾ ਉਹ ਵੀ ਲਿਮਟਿਡ ਜਿਹਾ ਲੈਣਾ, ਕਹਿ ਕੇ ਲੈਣਾ, ਥੋੜ੍ਹਾ ਜਿਹਾ ਹੀ ਲੈਣਾ ਪੈਸਾ, ਇਹ ਨਹੀਂ ਕਿ ਹਾਂ ਵੀ ਤੁਸੀਂ ਡਰ ਹੀ ਜਾਓ ਕਿ ਆਹ ਕੀ ਹੋ ਗਿਆ ਕਿ ਜ਼ਮੀਨਾਂ ਵੇਚਣੀਆਂ ਪੈਣੀਆਂ, ਆਹ ਹੋ ਜਾਊਗਾ, ਬਟ ਉਦੋਂ ਲੈਣਾ ਜੇ ਤੁਹਾਡਾ ਵੀਜ਼ਾ ਆਇਆ, ਨਹੀਂ ਆਇਆ ਨਹੀਂ ਪੈਸੇ ਤੁਹਾਡੇ ਤੋਂ ਲੈਣੇ। ਜਿਹੜੇ ਖਾਸ ਤੌਰ ਤੇ ਪੇਰੈਂਟਸ ਜਿਹੜੇ ਕਿ ਜਾਣਾ ਚਾਹੁੰਦੇ ਆ, ਕਿਉਂਕਿ ਵਿਜ਼ਟਰ ਵੀਜ਼ਾ ਉਹ ਕੈਟਾਗਰੀ ਆ, ਵੀਜ਼ਾ ਤੁਹਾਡਾ ਆਵੇ ਨਾ ਆਵੇ, ਸਾਹਮਣੇ ਵਾਲਾ ਤੁਹਾਡੇ ਤੋਂ ਬੰਦਾ ਪੈਸੇ ਲੈ ਕੇ ਕਮਾਈ ਕਰਕੇ ਸਾਈਡ ਤੇ ਹੋ ਜਾਂਦਾ। ਅੱਜ ਤੱਕ ਇਸੇ ਕਰਕੇ ਵਿਜ਼ਟਰ ਵੀਜ਼ੇ ਨੂੰ ਮੈਂ ਬਹੁਤ ਘੱਟ ਬੋਲਣਾ ਹੀ ਨਹੀਂ, ਮੈਂ ਘੱਟ ਮਤਲਬ ਘੱਟ ਬੋਲਦਾ, ਕਿਉਂਕਿ ਸਾਹਮਣੇ ਵਾਲਾ ਗਾਹਕ ਪਤਾ ਕੀ ਸੁਣਨਾ ਚਾਹੁੰਦਾ, ਵੀਜ਼ਾ ਵੀਜ਼ਾ ਵੀਜ਼ਾ। ਹੁਣ ਜੋ ਮੇਰੇ ਵਰਗਾ ਗੱਲਾਂ ਕਰਦਾ ਨਾ ਕਿ ਨੋ ਗਾਰੰਟੀ, ਅਗਲਾ ਬੰਦਾ ਕਹਿੰਦਾ ਯਾਰ ਕੀ ਗੱਲਾਂ ਕਰਦਾ, ਗਾਰੰਟੀ ਤਾਂ ਦਿੰਦਾ ਨਹੀਂ। ਸੋ ਗਾਰੰਟੀ ਕਦੇ ਵੀ ਹੁੰਦੀ ਨਹੀਂ।
ਨਾ ਹੀ ਕਦੀ ਬੰਦੇ ਦੀ ਉੱਥੇ ਜੇ ਬੜੀਆਂ ਗੱਲਾਂ ਹੁੰਦੀਆਂ ਵੱਡੀਆਂ ਕਿ ਸੈਟਿੰਗ ਹੋ ਰਹੀ ਹੈ, ਕੁਛ ਕੁਛ ਨਹੀਂ ਹੁੰਦਾ, ਜੋ ਕਿ ਸੱਚਾਈ ਹੈ, it's a bitter truth. ਸੋ ਕਹਿੰਦੇ ਨਾ ਸੱਚ ਬੋਲਣਾ ਬਹੁਤ ਔਖਾ ਤੇ ਸੱਚ ਸੁਣਨਾ ਉਤੋਂ ਵੀ ਬਹੁਤ ਔਖਾ। ਮੈਂ ਤਾਂ ਆਪਣਾ ਕਰਮ ਕਰਤਾ, ਬਾਕੀ ਹੁਣ ਤੁਹਾਡੀ ਵਾਰੀ ਆ। ਸੋ ਜਰੂਰ ਤੁਸੀਂ ਮਿਲ ਸਕਦੇ ਆ ਆਪਣਾ ਬਿਨਾਂ ਵੀ ਕਿਸੇ ਸਾਡੀ ਕੋਈ ਫੀਸ ਦਿੱਤੇ ਬਿਨਾਂ। ਹਾਂ, ਐਮਬੈਸੀ ਵੀ ਸਾਨੂੰ ਦੇਣੀ ਪੈਣੀ ਆ। ਸੋ ਅੱਜ ਮੈਂ ਕੋਰ ਕਰਦਾ, ਮੈਂ ਅੱਜ ਕਮੈਂਟਾਂ ਦੇ ਵੀ ਜਵਾਬ ਦਿੰਦਾ ਜਿਹੜੇ ਸਾਨੂੰ ਆਉਂਦੇ ਆ, ਬੜਾ ਸਾਰੀ ਫਾਈਲ ਅਸੀਂ ਵਾਪਸ ਕਰੀ ਦੀ ਆ, ਅਸੀਂ ਨਹੀਂ ਰੱਖਣੇ ਤੁਹਾਡੇ ਡਾਕੂਮੈਂਟ, ਨਾ ਮੈਂ ਤੁਹਾਡੇ ਕੋਲ ਫੇਕ ਡਾਕੂਮੈਂਟ ਬਣਾਉਣੇ ਆ। ਹਾਂ, ਤੁਸੀਂ ਵੀ ਤਿਆਰ ਰਹੋ ਕਿ ਅਸੀਂ ਤੁਹਾਨੂੰ ਕਹਿਣਾ ਕਿ ਮੈਨੂੰ ਡਾਕੂਮੈਂਟ ਪ੍ਰੋਵਾਈਡ ਕਰਕੇ ਦਿਓ। ਉਹ ਹਾਂ ਇੰਨੇ ਵੀ ਡਾਕੂਮੈਂਟ ਨਹੀਂ, ਉਹ ਡਾਕੂਮੈਂਟ ਈਜ਼ੀਲੀ ਤੁਸੀਂ ਬਣਾ ਸਕਦੇ ਆ, ਤੁਸੀਂ ਸਾਨੂੰ ਡਾਕੂਮੈਂਟ ਬਣਾ ਦੇਣੇ। ਸਿਰਫ ਸਾਡਾ ਕੰਮ ਕੀ ਹੈ, ਤੁਹਾਡੀ ਫਾਈਲ ਨੂੰ ਸਹੀ ਤਰੀਕੇ ਨਾਲ ਵੀਜ਼ਾ ਆਫੀਸਰ ਸਾਹਮਣੇ ਪ੍ਰੈਜ਼ੈਂਟ ਕਰਨਾ। ਸੋ ਉਹਦੇ ਲਈ ਪੂਰਾ ਵਾਹ ਲਾ ਦਾਂਗੇ, ਕਿਉਂਕਿ ਸਾਨੂੰ ਵੀ ਕਮਾਈ ਤਾਂ ਹੀ ਹੋਣੀ ਜੇ ਤੁਹਾਡਾ ਵੀਜ਼ਾ ਆਊਗਾ, ਨਹੀਂ ਤਾਂ ਤੁਹਾਨੂੰ ਵੀ ਪਤਾ ਕਿ ਅਸੀਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈ ਰਹੇ। ਸੋ ਜਲਦੀ ਤੋਂ ਜਲਦੀ ਇਸ ਮੌਕੇ ਦਾ ਫਾਇਦਾ ਜ਼ਰੂਰ ਚੱਕੋ, ਵੀਡੀਓ ਨੂੰ ਦਬਾ ਕੇ ਸ਼ੇਅਰ ਕਰੋ, ਕਿਉਂਕਿ ਇਹ ਕੈਟਾਗਰੀ ਉਹ ਵਾ ਜਿੱਥੇ ਬੰਦਾ ਵੀਜ਼ਾ ਨਹੀਂ ਆਉਂਦਾ ਨਾ, ਹਜ਼ਾਰਾਂ ਹੀ ਲੱਖਾਂ ਰੁਪਇਆ ਖਰਾਬ ਕਰਕੇ ਬਹਿ ਜਾਂਦਾ। ਸੋ ਬਿਨਾਂ ਤੁਸੀਂ ਆਪਣੇ ਪੈਸੇ ਖਰਾਬ ਕੀਤੇ ਹੋਏ ਆਪਣੇ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਸਕਦੇ, ਆਪਣੀ ਕਿਸਮਤ ਜ਼ਰੂਰ ਪਿਨੈਕਲ ਤੋਂ ਅਜ਼ਮਾ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।